ਦੇ ਮਾਨਯੋਗ ਸੀਐਮ ਸਾਹਿਬ ਦਾ ਦਾ ਦੋ ਕੈਂਪੇਨਸ ਨੇ ਜੁਧ ਨਸ਼ਾ ਵਿਰੋਧ ਤੇ ਗੈਂਗਸਟਰਾਂ ਤੇ ਵਾਰ ਦੋਨਾਂ ਨੂੰ ਅਗਰ ਆਪਾਂ ਕੰਬਾਈਨ ਕਰਕੇ ਦੇਖੀਏ ਤਾਂ ਕਮਿਸ਼ਨਰ ਆਫ ਪੁਲਿਸ ਅਮਰ ਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਨਾਰਕੋ ਆਰਮਸ ਜਿਹੜਾ ਹੈਗਾ ਇੱਕ ਅਕ੍ਰੋਸ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤਾ ਜਾਣ ਵਾਲਾ ਸਾਰਾ ਦਾ ਸਾਰਾ ਨੈਟਵਰਕ ਮੋਡਿਊਲ ਬਸਟ ਕੀਤਾ ਇਹਦੇ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ 1.5 ਕਿਜੀ ਹਿਰੋਇਨ ਦੋ ਸਫਸਟੀਕੇਟਿਡ ਪਿਸਟਲ 198000 ਰੁਪਿਆ ਡਰਗ ਮਨੀ ਤੇ 34 ਲਾਈਵ ਕੈਟਰਿਜਸ ਨੇ 9mm ਦੀ ਰਿਕਵਰੀ ਹੋਈ ਹੈ ਜੇ ਆਪਾਂ ਇਹਦੀ ਸਾਰੀ ਡਿਟੇਲ ਦੇਖੀਏ ਤਾਂ ਇਹ ਬੇਸਿਕਲੀ ਸਾਰੀ ਇੱਕ ਐਕਸਟੈਂਡਡ ਫੈਮਿਲੀ ਹੈ ਸਾਰੇ ਚਾਚੇ ਤਾਇਆ ਦੇ ਮੁੰਡੇ ਹੈ ਰਾਣੀਆਂ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅੰਮ੍ਰਿਤਸਰ ਰੂਰਲ ਦੇ ਵਿੱਚ ਲੋਪੋ ਕੋ ਲੋਪੋ ਕੇ ਪੁਲਿਸ ਸਟੇਸ਼ਨ ਦੇ ਵਿੱਚ ਔਰ ਆਪਣੇ ਖੇਤਾਂ ਦੇ ਵਿੱਚ ਇਹ ਜਿਹੜੀਆਂ ਕਨਸਾਈਨਮੈਂਟਸ ਆ ਡਰੋਨ ਰਾਹੀਂ ਬਾਹਰੋਂ ਮੰਗਵਾ ਕੇ ਪਾਕਿਸਤਾਨ ਸਾਈਡ ਤੋਂ ਉੱਥੇ ਡ੍ਰੋਪਿੰਗ ਕਰਾਉਂਦੇ ਸੀ ਤੇ ਅੱਗੇ ਉਹਨੂੰ ਜਿਹੜਾ ਪਹੁੰਚਾਉਣ ਦਾ ਕੰਮ ਕਰਦੇ ਸੀ ਇਹਦੇ ਵਿੱਚ ਜਿਹੜੇ ਇਹ ਸਭ ਤੋਂ ਪਹਿਲਾਂ ਨਾਕੇ ਦੇ ਉੱਤੇ ਸਾਡੇ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਫੜੇ ਗਏ ਜਿਹੜੇ ਦੋ ਕਿਊਸ ਉਸ ਤੋਂ ਬਾਅਦ ਦੂਜਿਆਂ ਦੀ ਵੀ ਜਿਹੜੀ ਗ੍ਰਿਫਤਾਰੀ ਹੋਈ ਟੋਟਲ ਜਿਹੜੇ ਇਹ ਜਸਕਿੰਦਰ ਸਿੰਘ ਏਰੀਅਸ ਸਿਕੰਦਰ ਇਹ ਪਿੰਡ ਰਾਣੀਆਂ ਦਾ ਇਹ ਡੇਰੀ ਦਾ ਕੰਮ ਵੀ ਕਰਦਾ ਇੱਥੇ ਛਰਟੇ ਦੇ ਵਿੱਚ ਰਹਿਣ ਵਾਲਾ ਪਿੱਛੋਂ ਰਾਣੀਆਂ ਦਾ ਹੀ ਇੱਥੇ ਡੇਰੀ ਫਾਰਮ ਦਾ ਕੰਮ ਹੈ ਉਹਦੀ ਆੜ ਦੇ ਵਿੱਚੇ ਸ਼ਹਿਰ 'ਚ ਰਹਿ ਰਿਹਾ ਹੈ ਹਰਪਾਲ ਇਹ ਵੀ ਜਿਹੜਾ ਹੈਗਾ ਇਹ ਉਥੋਂ ਰਾਣੀਆਂ ਦਾ ਹੀ ਆ ਗੁਰਮੁਖ ਇਹ ਵੀ ਰਾਣੀਆਂ ਦਾ ਸਾਰੇ ਐਗਰੀਕਲਚਰ ਦਾ ਕੰਮ ਕਰਦੇ ਬਾਕੀ ਸਿਰਫ ਜਿਹੜਾ ਸਿਕੰਦਰ ਹੈ ਹੀ ਇੱਕ ਡੇਰੀ ਫਾਰਮ ਦਾ ਕੰਮ ਕਰਦਾ ਸੁਖਦੀਪ ਉਹ ਵੀ ਇਹਨਾਂ ਦਾ ਰਿਸ਼ਤੇਦਾਰ ਹੈ 19 ਸਾਲ ਦਾ ਸੋ ਜੇ ਇਹਨਾਂ ਦਾ ਆਪਾਂ ਏਜ ਗਰੁੱਪ ਦੇਖੀ 19 ਤੋਂ 33 ਸਾਲ ਹੈ। ਔਰ ਸਭ ਤੋਂ ਪਹਿਲਾਂ ਜਿਹੜੀ ਅਰੈਸਟ ਹੋਈਆਂ ਗੁਰਮੁਖ ਤੇ ਸੁਖਦੀਪ ਇਹਨਾਂ ਦੇ ਡਿਸਕਲੋਜ਼ਰ ਤੇ ਦੋ ਪਿਸਟਲ 9mm ਤੇ ਇੱਕ 0.30 ਬੋਰ ਦਾ ਜਿਹੜਾ ਪਿਸਟਲ ਹੈ ਸਫਿਸਟੀਕੇਟਡ ਹੋ ਰਿਕਵਰ ਹੋਏ। ਉਸ ਤੋਂ ਬਾਅਦ ਜਸਕਿੰਦਰ ਦੀ ਤੇ ਹਰਪਾਲ ਦੀ ਪੁਛਗੀ ਤਬਾ 1.5 ਕਿਜੀ ਹਿਰੋਇਨ ਵੀ ਰਿਕਵਰ ਹੋਈ। ਇਹ ਸਾਰੇ ਜਿਹੜੇ ਨੇ ਪਾਕਿਸਤਾਨ ਬੇਸ ਸਮਗਲਰਸ ਨਾਲ ਸੋਸ਼ਲ ਮੀਡੀਆ ਪਲੈਟਫਾਰਮਸ ਤੇ ਇੰਟੈਕਸੀ اور ਜਿਹੜੀ ਮੇਨ ਖਾਸ ਗੱਲ ਇਹਦੇ ਵਿੱਚ ਦੇਖਣ ਵਾਲੀ ਹੈ ਕਿ ਜਿਹੜੇ ਕਾਟਰਿਜਸ ਮਿਲੇ ਆ 34 ਜੇ ਤੁਸੀਂ ਪਿੱਛੇ ਆਪਾਂ ਧਿਆਨ ਮਾਰੀਏ ਤਾਂ ਜਿਹੜੇ ਪਿਸਟਲਸ ਕਾਫੀ ਵੈਪਨ ਰਿਕਵਰ ਹੁੰਦੇ ਰਹੇ ਪਰ ਕਾਟਰਿਜਸ ਘੱਟ ਮਿਲਦੇ ਰਹੇ ਸੋ ਮੇਨਲੀ ਗੱਲ ਕੀ ਹੁੰਦੀ ਹੈ ਕਿ ਜੇ ਪਿਸਟਲ ਆ ਗਿਆ ਕਾਟਰਿਜਸ ਯੂਜ਼ ਕਰਨ ਵਾਸਤੇ ਬਹੁਤ ਝੂਰਤ ਪੈਂਦੀ ਹੈ ਇਹ ਜਿਹੜਾ ਨੈਟਵਰਕ ਹੈ ਮੇਨਲੀ ਹੁਣ ਕਨਸੈਂਟਰੇਟ ਇਹ ਨਾਲ ਕਰ ਰਿਹਾ ਸੀ ਕਿ ਕਾਰਟ੍ਰਿਜਸ ਮੰਗਾ ਕੇ ਆਪਾਂ ਅੱਗੇ ਲੋਕਾਂ ਨੂੰ ਦਈਏ ਤਾਂ ਹੀ ਉਹ ਪਿਸਟਲ ਕਾਰਗਰ ਹੁੰਦੇ ਆ ਤਾਂ ਹੀ ਉਹਦੀ ਫਾਇਰ ਪਾਵਰ ਵੱਧਦੀ ਹੈ ਤੇ ਜਿਹੜੇ ਕਾਰਟ੍ਰਿਜਸ ਨੇ ਬੜੀ ਇੰਪੋਰਟੈਂਟ ਗੱਲ ਹੈ ਪਾਕਿਸਤਾਨ ਆਰਡਨੈਂਸ ਫੈਕਟਰੀ ਹੈਗੀ ਹੈ ਪੀਓਐਫ ਉੱਥੋਂ ਦੇ ਮੈਨੂਫੈਕਚਰਡ ਨੇ ਜਿਹਦੇ ਤੋਂ ਬੜਾ ਕਲੀਅਰ ਇਹ ਹੁੰਦਾ ਕਿ ਪਾਕਿਸਤਾਨ ਦੇ ਥਰੂ ਹੀ ਇਹ ਆਏ ਨੇ ਮੋਹਰ ਲੱਗੀ ਹੋਈ ਹੈ ਔਰ ਆਫੀਸ਼ੀਅਲੀ ਜਿਹੜੀ ਆਰਡਨੈਂਸ ਫੈਕਟਰੀ ਦੇ ਜਿਹੜਾ ਅਮਿਨਿਸ਼ਨ ਹੈ ਉਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਇਸ ਦਰਸਾ ਸਕਦੇ ਹਾਂ ਕਿ ਇਹ ਕੰਮ ਕਿੱਦਾਂ ਹੋ ਰਿਹਾ ਸਕੋਡਾ ਕਾਰ ਵੀ ਸੀ ਇਹਨਾਂ ਕੋਲ ਤੇ ਜਿਹੜੀ ਮੇਨ ਇਸ਼ੂ ਇਹ ਹੈ ਕਿ ਫੋਰਨ ਬੇਸ ਕੁਝ ਹੈਂਡਲਰਸ ਨੇ ਜਿਨ੍ਹਾਂ ਬਾਰੇ ਪਤਾ ਲੱਗਿਆ ਉਹ ਵੀ ਇਹਦੇ ਇਹਨਾਂ ਦੇ ਕੋਈ ਦੂਰੋਂ ਨੇੜੋਂ ਰਿਸ਼ਤੇਦਾਰ ਹੀ ਨਹੀਂ ਉਹ ਵੀ ਨਾਲ ਇਹਨਾਂ ਦੇ ਵਿੱਚ ਹੈਗੇ ਬਿਕਾਉਜ਼ ਆਪਰੇਸ਼ਨ ਅਜੇ ਚੱਲ ਰਿਹਾ ਤੇ ਅਸੀਂ ਇਹਨੂੰ ਅਜੇ ਤੁਹਾਡੇ ਨਾਲ ਪੂਰਾ ਨਹੀਂ ਮੈਂ ਡਿਸਕਲੋਜ਼ ਕਰ ਰਿਹਾ ਸਾਰੇ ਨਾਮ ਹਰਪਾਲ ਤੇ ਗੁਰਮਖ ਦੋਨੇ ਭਰਾ ਨੇ ਜਸਕਿੰਦਰ ਤੇ ਸੁਖਦੀਪ ਉਹਨਾਂ ਦੇ ਭਤੀਜੇ ਨੇ ਸੋ ਇਹ ਸਾਰੀ ਜਿਹੜੀ ਹੈ ਬੜਾ ਅੱਛਾ ਇਹ ਬ੍ਰੇਕਥਰੂ ਮਿਲਿਆ ਸਪੈਸ਼ਲੀ ਜਦੋਂ 26 ਜਨਵਰੀ ਦੇ ਸੰਬੰਧ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਸੀ ਸਾਰੀ ਸਟੇਟ ਦੇ ਵਿੱਚ ਔਰ ਬਹੁਤ ਸਾਰੇ ਇਨਪੁਟ ਸੀ ਸੋ ਮੈਂ ਇਹ ਸਾਰੀ ਮੁਬਾਰਕਬਾ ਦਿੰਦਾ ਆਪਣੀ ਟੀਮ ਨੂੰ ਜਿਹੜੀ ਰਹਿਨਮਾਈ ਸਾਡੇ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ ਔਰ ਨਾਲ ਜਗਵਿੰਦਰ ਸਿੰਘ ਏਡੀਸੀਪੀ ਇਨਵੈਸਟੀਗੇਸ਼ਨ ਏਸੀਪੀ ਹਰਮਿੰਦਰ ਜੀ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਸਿੰਘ ਔਰ ਇਸ ਆਪਰੇਸ਼ਨ ਨੂੰ ਜਿਹੜਾ ਫਾਈਨਲਾਈਜ਼ ਕੀਤਾ ਔਰ ਬਹੁਤ ਡੀਪਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਨਸਪੈਕਟਰ ਮੋਲਨਦੀਪ ਤੇ ਉਹਨਾਂ ਦੀ ਟੀਮ ਨੇ ਸੋ ਇਹਨੂੰ ਅੱਗੇ ਕੈਰੀ ਫਾਰਵਰਡ ਵੀ ਅਸੀਂ ਕਰਾਂਗੇ ਬਟ ਮੈਂ ਸਮਝਦਾ ਕਿ ਇੱਕ ਵਾਰੀ ਇਸ ਨਾਲ ਪੂਰਾ ਡਿਸਮੈਂਟਲ ਹੋਇਆ ਸਾਰਾ ਨੈਟਵਰਕ